ਅੱਜ ਟਾਈਮ ਪਾਸ ਜਾਣੀ ਹੁੰਦਾ ਤੇ ਆਪਾਂ ਅਮਲੀ ਕੋਲੇ ਚੱਲਦੇ ਆ ਫਿਰ, ਉਹਦੇ ਉਹਦੇ ਗੱਪ ਸੱਪ ਸੁਣਦੇ ਆ। ਚੱਲ। ਲੈ ਓਏ, ਆ ਬੈਠਾ ਅਮਲੀ, ਚੱਲ ਫਿਰ ਸੁਣਦੇ ਆ ਇਹਦੀ ਗੱਪ ਅੱਜ ਫਿਰ। ਹੋਰ ਬਾਈ ਅਮਲੀਆ, ਫਿਰ ਕਿਵੇਂ ਆ?
ਓਏ ਆ ਵੀ ਕਿਵੇਂ ਆ?
ਹੋਰ ਫਿਰ ਠੀਕ ਰਹਿਣਾ? ਹੋਰ ਫਿਰ ਬਾਈ ਯਾਰ, ਹੋਰ?
ਆ ਜਾ, ਬਹਿ ਜਾ। ਹੋਰ ਸੁਣਾ ਫਿਰ, ਕੀ ਹਾਲ ਹੈ?
ਵਧੀਆ, ਤੂੰ ਦੱਸ।
ਆਉਂਦੀ ਆ ਹਵਾ?
ਠੰਡ ਲੱਗਣ ਲੱਗ ਗਈ ਯਾਰ, ਬੰਦ ਹੀ ਕਰਦੇ ਯਾਰ।
ਕਿਵੇਂ ਆਉਣਾ ਹੋਇਆ ਫਿਰ?
ਅਹ ਘਰੇ ਟਾਈਮ ਪਾਸ ਜਾਣੀ ਹੁੰਦਾ ਸੀ, ਮਹਾ ਚੱਲ ਬਾਈ ਦੇ ਗੱਪ ਗੱਪ ਅਹ ਗੱਲਾਂ ਬਾਤਾਂ ਗਏ ਸੁਣ ਲਈਏ ਕੋਈ।
ਸੋ ਫਿਰ ਮੈਂ ਨਾ ਕੱਲ ਜਾਣਾ ਸੀ ਯਾਰ ਬਠਿੰਡੇ।
ਹਾਂ।
ਤੇ ਮੈਂ ਲੈ ਗਿਆ ਜਹਾਜ਼।
ਅੱਛਾ।
ਤੈਨੂੰ ਪਤਾ ਹੁਣ ਬਾਣ ਬੂਣ ਵਿਹਲੇ ਹੋਏ ਪਏ ਆ, ਮੈਂ ਬਾਣੋ ਬਾਣੀ ਪਾ ਲਿਆ।
ਅੱਛਾ।
ਪਹਿਲਾਂ ਤਾਂ ਕੋਟ ਫੱਤੇ ਰੁਕ ਗਿਆ ਮੈਂ, ਕੋਟ ਫੱਤੇ ਗਲੀਆਂ ਦੇ ਵਿੱਚ ਦੀ ਕਰਤਾ।
ਅੱਛਾ।
ਗਲੀਆਂ ਵਿੱਚ ਦੀ ਕਰਤਾ, ਜਦੋਂ ਕਰਦੇ ਕਰਾਉਂਦੇ ਨੇ ਕਰਦੇ ਕਰਾਉਂਦੇ ਨੇ ਭਰਾਵਾ, ਉਧਰੋਂ ਆ ਗਈ ਸਬਜ਼ੀ ਦੀ ਰੇਹੜੀ।
ਅੱਛਾ।
ਸਬਜ਼ੀ ਦੀ ਰੇਹੜੀ ਦੇ ਥੱਲੇ ਦੀ ਕੱਢ ਕੇ ਤੇ ਕੱਢ ਕੇ ਜਦੋਂ ਮੈਂ ਜਾਂਦੇ ਨੂੰ ਮੋੜ ਮੋੜਤਾ।
ਹਾਂ। ਅੱਛਾ, ਮੁੜ ਗਿਆ।
ਮੋੜ ਮੁੜ ਗਿਆ, ਗਾਹਾਂ ਵਾਲਾ ਫਿਰ ਮੋੜ ਫੇਰ ਮੋੜਤਾ।
ਫੇਰ ਮੁੜ ਗਿਆ।
ਅੱਗੇ ਇੱਕ ਮੋੜ ਆ ਗਿਆ।
ਹਾਂ, ਆ ਗਿਆ।
ਉਹ ਮੈਂ ਮੋੜਨਾ ਭੁੱਲ ਗਿਆ, ਉੱਥੇ ਹੀ ਮੁੜ ਗਿਆ।
ਹਾਂ, ਕੀ ਮੁੜ ਗਿਆ?
ਜਹਾਜ਼ ਕਿਹੜਾ ਸੀ?
ਇਹ ਫਿਰ ਜਹਾਜ਼ ਕਿਹੜਾ ਸੀਗਾ ਤੇਰੇ ਕੋਲੇ ਫਿਰ?
ਜਹਾਜ਼ ਮੇਰੇ ਕੋਲੇ ਆਹ ਖੜਾ ਆਪਣਾ, ਜਹਾਜ਼ ਮੇਰੇ ਕੋਲੇ ਆਹ ਖੜਾ ਆਪਣਾ।
ਹਾਂ। ਹਾਂ। ਇਹ ਸੀ। ਠੀਕ ਆ, ਮੈਨੂੰ ਵੀ ਕਮਾ ਲਿਆ ਫਿਰ ਇੱਕ ਦਿਨ।